ਅੱਜ ਆਪਾਂ ਬਣਾਉਣ ਲੱਗੇ ਆ ਵਧੀਆ ਜੀ ਚਟਪਟੀ ਜੀ ਰੈਸਪੀ, ਵਧੀਆ ਜਿਹੜੀ ਕਿ ਕਰਾਰੀ ਕਰਾਰੀ ਤੇ ਤਿੱਖਾ ਤਿੱਖਾ ਤੜਕਾ ਉਹਨੂੰ, ਤੇ ਤੁਹਾਨੂੰ ਵੀ ਦੱਸਾਂਗੇ ਸਾਰਾ। ਭਾਈ ਕੁੜੀਓ, Health Harbal ਦੋ ਸੌ ਤੇਰਾਂ ਆਪਣਾ ਚੈਨਲ ਖੋਲੋ ਤੇ ਖੋਲ ਕੇ ਚੈਨਲ ਤੇ ਆਪਣੀਆਂ ਰੈਸਪੀਆਂ ਕੱਢ ਲਓ ਤੁਸੀਂ। ਰੈਸਪੀ ਆਪਾਂ ਜਿਹੜੀ ਤਿਆਰ ਕੀਤੀ ਹੈ ਜੀ, ਉਹ ਤਿਆਰ ਕੀਤੀ ਹੈ ਜਿਵੇਂ ਵਿਆਹਾਂ ਦੇ ਵਿੱਚ ਬਣਾਉਂਦੇ ਨੇ ਨਾ, ਵਧੀਆ ਚਟਪਟੀ ਤੇ ਮਸਾਲੇਦਾਰ, ਤੇ ਆਪਾਂ ਵੀ ਜਦੋਂ ਖਾਂਦੇ ਆ ਤੇ ਆਪਾਂ ਨੂੰ ਵਧੀਆ ਸਵਾਦ ਲੱਗਦੀ ਹੈ, ਤੇ ਉਹੋ ਜਿਹੀ ਰੈਸਪੀ ਆਪਾਂ ਤਿਆਰ ਕੀਤੀ ਹੈ ਤੁਹਾਡੇ ਵਾਸਤੇ। ਤੁਸੀਂ ਬਸ ਕੁਛ ਨਹੀਂ ਕਰਨਾ ਹੁੰਦਾ, ਮੋਬਾਈਲ ਚੱਕ ਲਿਆ ਕਰੋ ਤੇ ਆਪਣਾ ਚੈਨਲ ਖੋਲ੍ਹ ਲਿਆ ਕਰੋ, ਚੈਨਲ ਖੋਲ੍ਹ ਕੇ ਰੈਸਪੀਆਂ ਕੱਢ ਲਿਆ ਕਰੋ, ਠੀਕ ਹੈ। ਤੇ ਰੈਸਪੀ ਆਪਾਂ ਤਿਆਰ ਕਰਨ ਲੱਗੇ ਸੀਗੇ ਜੀ ਅੱਜ ਆਲੂ ਛੋਲੂਏ ਦੀ। ਛੋਲੂਆ ਬਣਾਉਣਾ ਹੈਗਾ ਕਿਉਂਕਿ ਹੁਣ ਇਹਦਾ ਮੌਸਮ ਹੈ, ਜਿਹੜਾ ਮੌਸਮ ਹੋਵੇ ਉਹੋ ਜਿਹੀ ਚੀਜ਼ ਜੇ ਆਪਾਂ ਬਣਾਈਏ ਤਾਂ ਉਹ ਥੋੜ੍ਹੀ ਜਿਹੀ ਜ਼ਿਆਦਾ ਸਵਾਦ ਲੱਗਦੀ ਹੈਗੀ ਆ ਨਾ। ਤੇ ਹੁਣ ਇਹਨਾਂ ਨੂੰ ਜੀ ਕਰਦਾ ਹੈਗਾ ਤੇ ਬਸ ਆ ਥੋੜ੍ਹੇ ਦਿਨਾਂ ਨੂੰ ਇਹ ਨੇ ਪੱਕ ਜਾਣਾ ਹੈਗਾ ਛੋਲੂਏ ਨੇ, ਤੇ ਫਿਰ ਆਪਾਂ ਝਾਕੀ ਜਾਵਾਂਗੇ, ਜਿੰਨੇ ਦਿਨ ਹੈਗਾ ਉਨੇ ਦਿਨ ਬਣਾ ਲਓ। ਤੇ ਆਹ ਵਿਚਾਰੇ ਜਿਹੜੇ ਸਾਂਝੇ ਹੈਗੇ ਨੇ ਆਲੂ, ਗੰਢੇ, ਲਸਣ, ਪਿਆਜ਼, ਸਾਰਾ ਕੁਛ ਆ ਕੀ ਕਹਿੰਦੇ ਹੁੰਦੇ, ਹਰੀਆਂ ਮਿਰਚਾਂ, ਟਮਾਟਰ, ਇਹ ਸਾਰਾ ਕੁਛ ਇਕੱਠਾ ਕਰਕੇ ਤੇ ਤੁਸੀਂ ਰੱਖ ਲਓ। ਕੇਰਾਂ ਸਮਾਨ ਇਕੱਠਾ ਕਰ ਲਓ ਸਾਰਾ, ਸਭ ਤੋਂ ਪਹਿਲਾਂ ਸਾਰਾ ਸਮਾਨ ਇਕੱਠਾ ਕਰ ਲਓ, ਟਮਾਟਰ ਲੈ ਲਓ, ਪਿਆਜ਼ ਲੈ ਲਓ, ਤੇ ਆਹ ਦੇਖੀ ਨਾ ਆਲੂ ਹੈ ਤੇ ਹਰੀਆਂ ਮਿਰਚਾਂ ਨੇ ਤੇ ਲਸਣ ਹੈ, ਇਹ ਸਾਰਾ ਕੁਝ ਕਰਕੇ ਇਕੱਠਾ ਤੇ ਦੂਜੇ ਪਾਸੇ ਧਰ ਲਓ ਤੁਸੀਂ ਕੜਾਹੀ। ਕੜਾਹੀ ਦੇ ਵਿੱਚ ਪਾ ਲਓ ਤੁਸੀਂ ਘਿਓ, ਘਿਓ ਪਾ ਲਓ, ਕੁਛ ਵੀ ਪਾ ਲਓ, ਦੇਸੀ ਘਿਓ ਪਾ ਲਓ ਤੇ ਚਾਹੇ ਤੁਸੀਂ ਤੇਲ ਪਾ ਲਓ, ਉਹ ਤੁਹਾਡੀ ਮਰਜ਼ੀ ਰਹੇਗੀ। ਜਦੋਂ ਤੁਸੀਂ ਇਹ ਘਿਓ ਪਾਓਗੇ ਤੇ ਇਹਨੇ ਹੋ ਜਾਣਾ ਗਰਮ। ਜਦੋਂ ਇਹ ਵਧੀਆ ਗਰਮ ਹੋ ਗਿਆ ਨਾ, ਤੇ ਫਿਰ ਆਪਾਂ ਨੇ ਕੀ ਕਰਨਾ ਜੀ, ਜਿਹੜਾ ਆਪਾਂ ਉਹ ਕੀਤਾ ਸੀ ਨਾ ਇਕੱਠਾ ਸਮਾਨ, ਜਿਹੜੇ ਉਹ ਸਾਂਝੇ ਆਪਾਂ ਰੱਖ ਰੱਖੇ ਸੀਗੇ ਪਿਆਜ਼ ਤੇ ਲਸਣ, ਤੇ ਉਹ ਸਾਰਾ ਕੁਝ ਰਗੜ ਕੇ ਆਪਾਂ ਨੇ ਇਹ ਇਹਦੇ ਵਿੱਚ ਪਾ ਲੈਣਾ ਹੈਗਾ ਘਿਓ ਦੇ ਵਿੱਚ। ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨ ਲਓ, ਜਿੰਨਾ ਚਿਰ ਇਹ ਘਿਓ ਨਹੀਂ ਛੱਡਦਾ ਨਾ ਉਨਾ ਚਿਰ ਤੁਸੀਂ ਇਹਨੂੰ ਭੁੰਨੋ। ਜਦੋਂ ਇਹਨੇ ਘਿਓ ਛੱਡਤਾ ਤੇ ਫਿਰ ਆਪਾਂ ਦੇਖਾਂਗੇ ਵੀ ਇਹਦਾ ਕੀ ਬਣਦਾ ਹੈਗਾ। ਜਦੋਂ ਇਹਨੇ ਥੋੜ੍ਹਾ ਜਿਹਾ ਘਿਓ ਛੱਡਣ ਲੱਗ ਗਿਆ ਨਾ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੀ ਕਰਨਾ ਹੈਗਾ ਜੀ, ਮਸਾਲਾ ਪਾਵਾਂਗੇ ਸਾਰਾ। ਤੇ ਤੁਸੀਂ ਇਸ ਤਰ੍ਹਾਂ ਬਣਾ ਲਿਆ ਕਰੋ ਤਿੱਖਾ ਤਿੱਖਾ ਜਿਹੜਾ ਸਬਜ਼ੀ ਹੁੰਦੀ ਨਾ, ਆਲੂ ਛੋਲੂਏ ਦੀ ਸਬਜ਼ੀ ਫਿੱਕੀ ਨਹੀਂ ਸਵਾਦ ਲੱਗਦੀ, ਮੈਨੂੰ ਤਾਂ ਨਹੀਂ ਸਵਾਦ ਲੱਗਦੀ। ਆਪਾਂ ਤਾਂ ਜਿੰਨਾ ਚਿਰ ਗੁਆਂਢੀਆਂ ਦੇ ਘਰ ਤੱਕ ਸੇਕ ਨਾ ਨਾ ਜਾਵੇ, ਖੁਸ਼ਬੂ ਨਾ ਜਾਵੇ ਤੇ ਉਹਨਾਂ ਨੂੰ ਖੰਘ ਨਾ ਛਿੜੇ, ਤੇ ਓਨਾ ਚਿਰ ਮੈਨੂੰ ਐਂ ਲੱਗਦਾ ਵੀ ਅੱਜ ਤੜਕਾ ਲੱਗਿਆ ਹੀ ਨਹੀਂ ਹੈਗਾ। ਆਹ ਲਓ ਜੀ, ਦੂਜੇ ਪਾਸੇ ਆਪਾਂ ਕੀ ਕੀਤਾ ਜੀ, ਮਿਰਚਾਂ ਪਾਤੀਆਂ ਤੇ ਹਲਦੀ ਪਾਤੀ ਤੇ ਨਮਕ ਪਾਤਾ, ਸਾਰਾ ਕੁਝ ਪਾਤਾ। ਤੇ ਆਹ ਲਓ ਜੀ, ਆਪਾਂ ਨੇ ਹੁਣ ਇਹਨੂੰ ਚੰਗੀ ਤਰ੍ਹਾਂ ਲੈਣਾ ਭੁੰਨ। ਹੁਣ ਜਿੰਨਾ ਚਿਰ ਇਹਨੇ ਘਿਓ ਨਹੀਂ ਛੱਡਣਾ ਓਨਾ ਚਿਰ ਫਿਰ ਆਪਾਂ ਦੂਜਾ ਸਮਾਨ ਨਹੀਂ ਪਾਉਣਾ। ਹੁਣ ਇਹ ਵਧੀਆ ਘਿਓ ਛੱਡ ਦੇਣਾ ਇਹਨੇ। ਆਹ ਦੇਖੋ ਤੁਸੀਂ, ਇਹ ਭੁੱਜਣ ਲੱਗ ਗਿਆ। ਤੇ ਹੁਣ ਆਪਾਂ ਨੇ ਕੀ ਕਰਨਾ ਭਾਈ, ਟਮਾਟਰ ਪਾ ਦੇਣੇ ਆ ਚੱਕ ਕੇ। ਟਮਾਟਰਾਂ ਨੂੰ ਵੀ ਵਿਚਾਰਿਆਂ ਨੂੰ ਆਪਾਂ ਪਿੱਛੇ ਨਹੀਂ ਛੱਡਣਾ, ਕਿਉਂਕਿ ਇਹ ਇਹਨਾਂ ਦਾ ਵੀ ਫਿਰ ਰੁੱਸ ਰਸਾਈਆ ਬੜਾ ਤਕ ਤਕੜਾ ਹੈਗਾ। ਜੇ ਰੁੱਸ ਜਾਣ ਨਾ ਤੇ ਫਿਰ ਇਹ ਦੋ ਦੋ ਸੌ ਰੁਪਈਏ ਕਿੱਲੋ ਹੋ ਜਾਂਦੇ ਨੇ, ਮਹਿੰਗੇ ਬਹੁਤ ਹੋ ਜਾਂਦੇ ਨੇ। ਫਿਰ ਐਂ ਤਰਸੀ ਜਾਈਦਾ, ਫਿਰ ਝਾਕੀ ਜਾਈਦਾ ਇਹਨਾਂ ਕੰਨੀ ਵੀ ਇਹ ਕਦੋਂ ਆਪਣੇ ਕੰਨੀ ਆਉਣਗੇ। ਤਾਂ ਕਰਕੇ ਆਪਾਂ ਤਾਂ ਰਸਾਉਂਦੇ ਨਹੀਂ, ਆਪਾਂ ਕਹਿੰਦੇ ਹੁੰਦੇ ਆ ਇਹੋ ਜਿਹਾ ਕੰਮ ਕਰੋ ਹੀ ਨਾ।
ਜਿਹਦੇ ਨਾਲ ਕਿਸੇ ਦੀ ਆਕੜ ਵੱਧ ਜੇ। ਤੇ ਆਪਾਂ ਨੇ ਕੀ ਕੀਤਾ ਵੀ ਆਪਾਂ ਇਹਨਾਂ ਨੂੰ ਪਿਆਰ ਜੇ ਨਾਲ ਰਗੜ ਲਿਆ ਤੇ ਵਧੀਆ ਲਾਲ ਲਾਲ ਸੀਗੇ ਇਹ, ਤੇ ਆਪਾਂ ਹੁਣ ਪਾਤਾ ਮਸਾਲੇ ਦੇ ਵਿੱਚ, ਠੀਕ ਹੈ। ਹੁਣ ਇਹ ਮਸਾਲਾ ਭੁੱਜ ਜੂਗਾ, ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ, ਕਿਉਂਕਿ ਜੇ ਆਪਾਂ ਨਾ ਪਾਣੀ ਪਾਇਆ ਨਾ ਤੇ ਫਿਰ ਜ਼ਿਆਦਾ ਮਿਰਚਾਂ ਮੱਚ ਜਾਣਗੀਆਂ, ਫਿਰ ਐਵੇਂ ਗੁਆਂਢੀ ਆ ਕੇ ਤੇ ਇੱਥੇ ਆਪਣੇ ਹੱਲਾ ਬੋਲ ਦੇਣਗੇ, ਕਹਿਣਗੇ ਤੁਸੀਂ ਕਰਦੇ ਕੀ ਹੋ, ਇਹ ਸਾਨੂੰ ਖੰਘ ਕਰਤੀ। ਫਿਰ ਆਪਾਂ ਕਾਹਤੋਂ ਇਹੋ ਜਿਹਾ ਕੰਮ ਪੁੱਠਾ ਕਰੀਏ। ਤੇ ਹੁਣ ਪਾਤਾ ਆਪਾਂ ਇਹਦੇ ਵਿੱਚ ਧਨੀਆ ਪਾਊਡਰ, ਠੀਕ ਹੈ। ਧਨੀਏ ਬਿਨਾਂ ਵੀ ਹਾਜ਼ਮਾ ਸਹੀ ਨਹੀਂ ਰਹਿੰਦਾ ਹੈਗਾ। ਤੇ ਆਹ ਲਓ ਜੀ, ਧਨੀਆ ਪਾਊਡਰ ਪਾਤਾ। ਧਨੀਆ ਪਾਊਡਰ ਪਾ ਕੇ ਆਪਾਂ ਇਹਨੂੰ ਹੁਣ ਕੀ ਹੋਇਆ ਜੀ, ਇਹ ਹੁਣ ਚੰਗੀ ਤਰ੍ਹਾਂ ਰਿੱਝੀ ਜਾਂਦਾ ਨਾ, ਆਹ ਦੇਖੋ ਪੂਰਾ ਸੇਕ ਹੈ ਤੇ ਚੰਗੀ ਤਰ੍ਹਾਂ ਰਿੱਝੀ ਜਾਂਦਾ ਤੇ ਖੁਸ਼ਬੂ ਮੈਂ ਕਹਿੰਦੀ ਹਾਂ ਭਾਫਾਂ ਨਿਕਲੀ ਜਾਂਦੀ ਆ ਕਿਤੇ, ਖੁਸ਼ਬੂ ਆਈ ਜਾਂਦੀ ਆ ਦੂਰ ਦੂਰ ਤੱਕ। ਤੇ ਜਿੰਨਾ ਚਿਰ ਆਪਾਂ ਨੂੰ ਵਧੀਆ ਖੁਸ਼ਬੂ ਨਾ ਆਵੇ ਤਾਂ ਉਨਾ ਚਿਰ ਸਬਜ਼ੀ ਬਣਾਉਣ ਦੀ ਲੱਜਤ ਵੀ ਨਹੀਂ ਆਉਂਦੀ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਲੱਗੇ ਆ ਜੀ ਕੜਛੀ ਮਾਰਨ। ਸਹੇਲੀਓ, ਦੱਸਿਆ ਕਰੋ ਤੁਸੀਂ ਕਿਹੜੀਆਂ ਕਿਹੜੀਆਂ ਮੇਰੀ ਵੀਡੀਓ ਦੇਖਦੀਆਂ ਤੇ ਕੌਣ ਕੌਣ ਮੇਰੀ ਵੀਡੀਓ ਦੇਖ ਕੇ ਰੱਖ ਨਾਲ ਦੀ ਨਾਲ ਚੱਕ ਲੈਂਦੇ ਹੋ ਕੜਾਹੀ ਤੁਸੀਂ, ਜਿਹੜੀ ਵੀ ਆਪਾਂ ਸਬਜ਼ੀ ਨੂੰ ਲਾ ਲਈਏ ਤੜਕਾ, ਹਨਾ। ਦੱਸਿਆ ਕਰੋ ਕਮੈਂਟਾਂ ਦੇ ਵਿੱਚ ਕਿਹੜੇ ਪਿੰਡ ਤੋਂ ਦੇਖ ਰਹੇ ਹੋ ਤੇ ਕਿਹੜਾ ਕੀ ਨਾਮ ਹੈ ਤੁਹਾਡਾ, ਤੇ ਮੈਨੂੰ ਫਿਰ ਪਤਾ ਲੱਗ ਜਾਂਦਾ। ਤੇ ਨਾਲੇ ਜਿਨ੍ਹਾਂ ਨੇ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਮਿੱਠੇ ਮਿੱਠੇ, ਤੇ ਭਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਲੱਖ ਲੱਖ ਧੰਨਵਾਦ ਉਹਨਾਂ ਦਾ। ਤੁਹਾਡੇ ਸਦਕੇ ਹੀ ਮੈਂ ਇੱਥੋਂ ਤੱਕ ਪਹੁੰਚੀ ਹਾਂ, ਤੁਹਾਡੇ ਸਦਕੇ ਹੀ ਮੇਰਾ ਜੀ ਕਰਦਾ ਵੀ ਮੈਂ ਆਹ ਕੰਮ ਕਰਾਂ, ਹਨਾ। ਨਹੀਂ ਇਕੱਲਾ ਬੰਦਾ ਕੋਈ ਮਹਾਨ ਨਹੀਂ ਹੁੰਦਾ, ਇਹ ਤਾਂ ਐਵੇਂ ਫਾਲਤੂ ਦੀਆਂ ਗੱਲਾਂ ਹੁੰਦੀਆਂ ਨੇ ਵੀ ਮੈਂ ਐਂ ਕਰ ਲਿਆ ਤੇ ਵਾਹ ਕਰ ਲਿਆ। ਇਕੱਲਾ ਬੰਦਾ ਕੋਈ ਨਹੀਂ ਮਹਾਨ ਹੁੰਦਾ, ਜੇ ਭੈਣ ਭਰਾ ਦੀ ਸਪੋਰਟ ਨਾ ਹੋਵੇ ਤਾਂ ਬੰਦਾ ਕੁਛ ਵੀ ਨਹੀਂ ਕਰ ਸਕਦਾ। ਇਹ ਹੁੰਦੀਆਂ ਨੇ ਵਾਧੂ ਦੀਆਂ ਗੱਲਾਂ ਵੀ ਮੈਂ ਤਾਂ ਐਂ ਕਰ ਲਿਆ ਜੀ, ਵਾਹ ਕਰ ਲਿਆ ਜੀ। ਤੇ ਆਲੂ ਚੀਰ ਕੇ ਆਪਾਂ ਵਿੱਚ ਪਾਤੇ, ਆਲੂ ਆਪਾਂ ਚੀਰੇ ਤੇ ਇਹਨਾਂ ਦੇ ਕਰਕੇ ਨਾ ਟੁਕੜੇ ਤੇ ਆਪਾਂ ਵਿੱਚ ਪਾਤੇ। ਮੈਂ ਆਖਿਆ ਤੁਸੀਂ ਨਾ ਰਹਿ ਜਿਓ ਕਿਤੇ, ਕਿਉਂਕਿ ਇਹ ਰਿੱਝਣ ਲੱਗੇ ਬੜਾ ਟਾਈਮ ਲਾਉਂਦੇ, ਇਹਨਾਂ ਦੀ ਵੀ ਘਰੋੜ ਬੜੀ ਤਕੜੀ ਹੈਗੀ ਆ, ਆਕੜ ਪੂਰੀ ਇਹਨਾਂ ਦੀ। ਐਂ ਨੀਗਾ ਵੀ ਆਪਾਂ ਇੱਕ ਭਾਫ ਨਾਲ ਇਹ ਬਣ ਜਾਣਗੇ, ਨਾ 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 ਨਾ, ਇਹਨਾਂ ਨੇ ਤਾਂ ਆਪਦੇ ਵਾਲੀ ਕਰਕੇ ਰੱਖਣਾ ਹੁੰਦਾ, ਹੌਲੀ ਹੌਲੀ ਬਣਦੇ ਨੇ, ਕਿਉਂਕਿ ਖੁੱਲ੍ਹੀ ਕੜਾਹੀ ਦੇ ਵਿੱਚ ਤਾਂ ਤੁਹਾਨੂੰ ਵੀ ਪਤਾ ਵੀ ਕਿਵੇਂ ਹੌਲੀ ਹੌਲੀ ਸਬਜ਼ੀ ਬਣਦੀ ਹੈਗੀ ਆ, ਹਨਾ। ਤੇ ਇਹਨਾਂ ਨੇ ਕੀ ਕੀਤਾ ਜੀ, ਆਪਾਂ ਹੁਣ ਇਹਨਾਂ ਨੂੰ ਕਰਕੇ ਨਾ ਇਕੱਠਾ ਸਾਰਾ ਸਮਾਨ ਤੇ ਇਹਨਾਂ ਦੇ ਆਹ ਚੰਗੀ ਤਰ੍ਹਾਂ ਇਹਨਾਂ ਨੂੰ ਵਿੱਚ ਕੜਛੀ ਮਾਰ ਦੇਣੀ ਹੈ ਫਿਰ, ਤਾਂ ਕਿ ਮਸਾਲਾ ਇਹਨਾਂ ਦੇ ਵਿੱਚ ਵੜ ਜੇ, ਨਹੀਂ ਤਾਂ ਇਹ ਫਿਕਲੇ ਜਿਹੇ ਹੋਰ ਲੱਗੀ ਜਾਂਦੇ ਨੇ। ਜੇ ਇਹ ਫਿਕਲੇ ਜਿਹੇ ਲੱਗੀ ਜਾਣ ਨਾ ਤੇ ਫਿਰ ਸਬਜ਼ੀ ਸਵਾਦ ਨਹੀਂ ਬਣਦੀ। ਤੇ ਦੂਜੇ ਪਾਸੇ ਆਪਾਂ ਨੇ ਕੀ ਧਰਨਾ ਹੈਗਾ ਜੀ, ਆਪਾਂ ਧਰ ਲਈ ਤਵੀ। ਤਵੀ ਧਰ ਕੇ ਨਾ ਦੂਜੇ ਪਾਸੇ ਤੇ ਆਪਾਂ ਲਾਹ ਲੈਣੇ ਨੇ ਜੀ ਪਰੌਂਠੇ, ਤਿੰਨ ਚੁੰਡੇ ਪਰੌਂਠੇ ਲਾਹ ਲਏ। ਆਹ ਦੇਖੋ ਤੁਸੀਂ, ਤਿੰਨ ਚੁੰਡੇ ਪਰੌਂਠੇ ਲਾਹ ਕੇ ਆਪਾਂ ਰੱਖ ਲੈਣੇ ਨੇ ਤੇ ਆਲੂ ਛੋਲੂਏ ਦੀ ਸਬਜ਼ੀ ਨਾਲ ਫਿਰ ਇਹ ਖਾਣੇ ਨੇ, ਹਨਾ। ਖਾਵਾਂਗੇ ਫੀਲਿੰਗ ਲੈ ਲੈ ਕੇ। ਤੇ ਕੰਮ ਵੀ ਬਥੇਰੇ ਪਏ ਹੁੰਦੇ ਨੇ ਘਰ ਦੇ, ਨਾਲ ਨਾਲ ਉਹ ਕੰਮ ਵੀ ਕਰ ਲਈਦੇ ਨੇ ਤੇ ਨਾਲ ਨਾਲ ਸਬਜ਼ੀ ਵੀ ਭਾਈ ਤੇ ਨਾਲ ਨਾਲ ਰੋਟੀਆਂ, ਤੁਰੇ ਫਿਰੀ ਦਾ ਗੇੜੇ ਕੱਢ ਕੇ। ਤੇ ਹੁਣ ਆਪਾਂ ਨੇ ਕੀ ਕੀਤਾ ਜੀ, ਵਿੱਚ ਪਾਤਾ ਇਹਦੇ ਛੋਲੂਆ, ਠੀਕ ਹੈ। ਹੁਣ ਆਪਾਂ ਧੋ ਸਵਾਰ ਕੇ ਛੋਲੂਆ, ਇਹ ਕੱਢਣਾ ਬਹੁਤ ਔਖਾ। ਮੈਂ ਕਹਿੰਦੀ ਇੰਨਾ ਕੱਢਣਾ ਔਖਾ, ਪਹਿਲਾਂ ਤਾਂ ਆਪ ਚੜ੍ਹ ਜਾਂਦਾ ਵੀ ਆਹ ਗੁੱਟੀਆਂ ਜਿਹੀਆਂ ਲੈ ਲਈਆਂ ਤੇ ਹੁਣ ਕੱਢਾਂਗੇ ਕਿਵੇਂ। ਤੇ ਆਪਣੀ ਕਾਕੂ ਭੈਣ ਜੀ ਨਾ ਉਹ ਮਿੰਟ ਮਾਰਦੀ ਹੈ ਸਾਨੂੰ, ਜਿੱਦੇ ਉਹ ਕਾਕੂ ਆਉਂਦੀ ਹੈ ਲਾਹਾ ਹੋ ਜਾਂਦਾ। ਮੈਂ ਕਹਿੰਦੀ ਲੈ ਕੱਢ ਕੁੜੇ ਕਾਕੂ, ਉਹਨੇ ਉਹਨੇ ਤਾਂ ਬਿੰਦ ਚ ਗੜਵੀ ਭਰ ਦੇਣੀ ਹੈਗੀ ਹੈ। ਉਹ ਬੜਾ ਜਦੋਂ ਜਦਾਈ ਕੱਢਦੀਆਂ ਨੇ ਕੁੜੀਆਂ। ਤੇ ਇਹ ਛੋਲੂਆ ਵੀ ਅੱਗੇ ਨਾ ਜਦੋਂ ਕਿਤੇ ਸਾਰਾ ਟੱਬਰ ਬਹਿ ਜਾਂਦਾ ਤੇ ਜਦੋਂ ਜਦਾਈ ਕੱਢਦੇ ਵੀ ਕਿਹਨੇ ਬਾਹਲਾ ਕੱਢਿਆ, ਹਨਾ। ਇਹ ਵੀ ਬੜੇ ਸ਼ੌਂਕ ਜੇ ਹੁੰਦੇ ਸੀ ਤੇ ਬੜੇ ਪਿਆਰ ਦੀਆਂ ਗੱਲਾਂ ਹੁੰਦੀਆਂ ਸੀ। ਹੁਣ ਤਾਂ ਉਹ ਗੱਲਾਂ ਹੀ ਨਹੀਂ ਰਹਿ ਗਈਆਂ, ਹੁਣ ਤਾਂ ਕੱਢਿਆ ਕਢਾਇਆ ਛੋਲੂਆ ਵੀ ਮਿਲ ਜਾਂਦਾ, ਪਰ ਮੈਂ ਨਹੀਂ ਲੈ ਕੇ ਆਈ।
ਆਹ ਲਓ ਜੀ, ਹੁਣ ਆਪਾਂ ਇਹਦੇ 'ਚ ਪਾਤਾ ਪਾਣੀ ਅਤੇ ਪਾਣੀ ਪਾ ਕੇ ਨਾ ਇਹਨੂੰ ਥੋੜ੍ਹਾ ਜਿਹਾ, ਮਤਲਬ ਕਿ ਮੇਰੇ ਕਹਿਣ ਦਾ ਮਤਲਬ ਇਹਨੂੰ ਸੇਕ ਲਵਾਉਣਾ, ਅਤੇ ਜਦ ਨੂੰ ਇਹਨੂੰ ਸੇਕ ਲੱਗੂਗਾ ਨਾ ਅਤੇ ਓਨੇ ਚਿਰ ਦੇ ਵਿੱਚ ਆਪਾਂ ਕੋਈ ਹੋਰ ਕੰਮ ਕਰ ਲਾਂਗੇ। ਅਤੇ ਮੈਂ ਲਿਆਂਦੀ ਸੀਗੀ ਹਲਦੀ। ਮੇਰੀ ਕੀ ਆਦਤ ਹੈਗੀ ਆ ਵੀ ਮੈਂ ਜਿਹੜੀ ਆਪਣੇ ਮਸਾਲੇ ਹੁੰਦੇ ਆ ਨਾ, ਮਸਾਲੇ ਨਹੀਂ ਮੈਂ ਕਦੇ ਵੀ ਸਾਬਤ ਆਹ ਪੀਸੇ ਪਸਾਏ ਲੈ ਕੇ, ਮੈਂ ਸਾਬਤ ਹੀ ਲੈ ਕੇ ਆਉਂਦੀ ਹਾਂ। ਮੈਨੂੰ ਸਾਬਤੀਆਂ ਚੀਜ਼ਾਂ ਦੇ ਵਿੱਚ ਹੀ ਜ਼ਿਆਦਾ ਲੱਜਤ ਆਉਂਦੀ। ਹੁਣ ਇਹ ਹਲਦੀ ਲਿਆਂਦੀ ਸੀ ਅਤੇ ਇਹਨੂੰ ਧੁੱਪੇ ਰੱਖ ਕੇ ਥੋੜ੍ਹਾ ਜਿਹਾ ਸੇਕ ਲਵਾਇਆ ਸੀਗਾ ਅਤੇ ਹੁਣ ਇਹਨੂੰ ਮਾਮ ਜਿਸਤੇ ਦੇ ਵਿੱਚ ਲਿਆ ਰਗੜ ਰਗੜ ਕੇ, ਅਤੇ ਹੁਣ ਆਪਾਂ ਕੀ ਕਰਨਾ ਹੈਗਾ, ਨਾ ਕੁੱਟ ਲਿਆ ਸੱਚ, ਰਗੜ ਕੀ ਕੁੱਟ ਲਿਆ। ਫਿਰ ਇਹਨਾਂ ਨੂੰ ਆਪਾਂ ਰਗੜਨਾ ਹੈਗਾ। ਰਗੜ ਕੇ ਇਹਨੂੰ ਚੰਗੀ ਤਰ੍ਹਾਂ ਪਾਊਡਰ ਬਣਾ ਕੇ ਇਹਦਾ ਥੋੜ੍ਹਾ ਜਿਹਾ ਮੋਟਾ ਪਾਊਡਰ ਬਣ ਜੂ ਤਾਂ ਵੀ ਕੋਈ ਨਹੀਂਗਾ। ਇਹੋ ਜਿਹੀ ਹਲਦੀ ਤੁਸੀਂ ਵੀ ਲੈ ਕੇ ਆਇਆ ਕਰੋ ਅਤੇ ਭਾਈ ਇਹੋ ਜਿਹੇ ਮਸਾਲੇ ਤਿਆਰ ਕਰਿਆ ਕਰੋ, ਸਾਬਤੇ ਲੈ ਕੇ ਆਇਆ ਕਰੋ। ਹੁਣ ਨਹੀਂ ਕਿਸੇ ਨੇ ਪੀਸੇ ਪਸਾਏ ਲੈ ਕੇ ਆਉਣੇ, ਹੈ ਨਾ। ਅਤੇ ਮੈਂ ਕੀ ਕੀਤਾ, ਇਹਨੂੰ ਹਲਦੀ ਨੂੰ ਆਪਾਂ ਕੁੱਟ ਕਟਾ ਕੇ ਅਤੇ ਇਹੋ ਜਿਹੀ ਬਣਾ ਲਈ ਅਤੇ ਹੁਣ ਆਪਾਂ ਇਹ ਗ੍ਰਾਈਂਡਰ ਚੱਕਾਂਗੇ ਅਤੇ ਗ੍ਰਾਈਂਡਰ ਦੇ ਵਿੱਚ ਇਹਨੂੰ ਰਗੜ ਲਾਂਗੇ। ਅਤੇ ਮੈਂ ਕਿਹਾ ਚੱਲ ਨਾਲ ਨਾਲ ਘਰ ਦੇ ਕੰਮ ਵੀ ਹੋ ਜਾਣ ਅਤੇ ਨਾਲ ਨਾਲ ਆਪਣੀ ਸਬਜ਼ੀ ਵੀ ਬਣ ਜੇ ਅਤੇ ਨਾਲ ਨਾਲ ਭੈਣਾਂ ਨੂੰ ਸਿੱਖਿਆ ਵੀ ਦਿੱਤੀ ਜਾਵੇ ਵੀ ਭਾਈ ਤੁਸੀਂ ਇਹੋ ਜਿਹੇ ਮਸਾਲੇ ਤਿਆਰ ਕਰਿਆ ਕਰੋ। ਅਤੇ ਦੂਜੇ ਬੰਨੇ ਆਪਣੀ ਬਣ ਗਈ ਜੀ ਸਬਜ਼ੀ ਅਤੇ ਭਾਫਾਂ ਨਿਕਲੀ ਜਾਂਦੀਆਂ ਨੇ, ਇਹ ਹੋ ਗਈ ਤਿਆਰ। ਅਤੇ ਆਪਾਂ ਹੁਣ ਫੀਲਿੰਗ ਲੈ ਕੇ ਵਧੀਆ ਚੰਗੀ ਜਿਹੀ ਫੀਲਿੰਗ ਚੱਕ ਕੇ ਖਾਣੀ ਹੈਗੀ ਹੈ। ਅਤੇ ਤੁਸੀਂ ਕਰਿਓ ਮਿੱਠੇ ਜਿਹੇ ਕਮੈਂਟ, ਦੱਸਿਓ ਵੀ ਆਪਣੀ ਆਲੂ ਛੋਲੂਏ ਦੀ ਸਬਜ਼ੀ ਤੁਹਾਨੂੰ ਕਿਵੇਂ ਲੱਗੀ। ਅਤੇ ਆਪਾਂ ਨੇ ਹੁਣ ਕੀ ਕੀਤਾ ਜੀ, ਚੱਕਿਆ, ਆਹ ਦੇਖੋ ਤੁਸੀਂ, ਅਤੇ ਹੁਣ ਇਹਦੇ ਵਿੱਚ ਪਾ ਲੈਣਾ ਹਰਾ ਧਨੀਆ ਵਗੈਰਾ ਸਾਰਾ ਕੁਛ ਪਾ ਕੇ ਇਹਨੂੰ ਵਧੀਆ ਬਣਾ ਲੈਣਾ ਹੈਗਾ। ਅਤੇ ਜਿਹੜੀ ਫੀਲਿੰਗ ਲੈਣੀ ਆ ਉਹ ਵੀ ਤੁਹਾਨੂੰ ਦੱਸਦੇ ਆ ਵੀ ਆਪਾਂ ਹੁਣ ਨਾ ਵਿਆਹ ਵਾਲੇ ਉੱਥੋਂ ਦੀ ਪੈਲਸ ਦੀ ਫੀਲਿੰਗ ਲੈ ਕੇ ਖਾਣੀ ਹੈ। ਆਹ ਲਓ ਜੀ, ਆਪਣੇ ਹੁਣ ਯਾਦ ਆ ਗਿਆ ਅਤੇ ਹੁਣ ਆਪਾਂ ਇੱਥੇ ਬਹਿ ਗਏ ਖਾਣ। ਅਤੇ ਦੱਸੋ ਜੀ ਫਿਰ ਕਿਵੇਂ ਲੱਗੀ ਵੀਡੀਓ, ਅਤੇ ਆਪਾਂ ਲੈ ਕੇ ਆਵਾਂਗੇ ਕੋਈ ਹੋਰ ਵੀਡੀਓ। ਅਤੇ ਅੱਠ ਵਜੇ ਆਪਾਂ ਸਹੀ ਰਾਤ ਨੂੰ ਲਾਈਵ ਹੁੰਦੇ ਹਾਂ ਆਪਣੇ Health Harbal ਦੋ ਸੌ ਤੇਰਾਂ ਚੈਨਲ ਤੇ, YouTube channel ਤੇ ਆਪਾਂ ਲਾਈਵ ਹੁੰਦੇ ਹਾਂ। ਆਇਆ ਕਰੋ ਜੀ ਆਪਣੇ ਲਾਈਵ ਦੇ ਵਿੱਚ ਤੇ ਵਧਾਇਆ ਕਰੋ ਪਿਆਰ। ਓਕੇ ਜੀ, ਬਾਏ ਬਾਏ। ਆਪਾਂ ਹੁਣ ਛਕ ਲਈਏ ਪ੍ਰਸ਼ਾਦਾ।